ਰਹੋ ਵਿਚਾਰ। ਜਾਂ ਤੂੰ ਤਾਂ ਮੈਂ ਮਾਨ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਮਹਾਰਾਜ ਕਹਿੰਦੇ ਨੇ ਜਾਂ ਤੂੰ ਮੇਰੇ ਵੱਲ ਹੈ, ਜਾਂ ਮੇਰਾ ਖਸਮ ਦਾ ਮੇਰੇ ਸਿਰ ਤੇ ਹੱਥ ਹੈ, ਤਾਂ ਆਪਦੇ ਖਸਮ ਤੇ ਕਿੰਨਾ ਮਾਣ ਹੁੰਦਾ ਹੈ ਇਸਤਰੀ ਨੂੰ ਵੀ ਮੇਰਾ ਪ੍ਰਭੂ, ਮੇਰਾ ਖਸਮ। ਦੁਨਿਆਵੀ ਤੌਰ ਤੇ ਲਾ ਕੇ ਵੇਖ ਲਈਏ ਆਪਾਂ, ਜਿਹੜੀ ਔਰਤ ਦੇ ਸਿਰ ਤੇ ਉਹਦਾ ਪਤੀ ਦਾ ਹੱਥ ਨਹੀਂ, ਉਹਨੂੰ ਵਿਚਾਰੀ ਨੂੰ ਕਿੰਨਾ ਕਸ਼ਟ ਝੱਲਣਾ ਪੈਂਦਾ ਸਮਾਜ ਦੇ ਵਿੱਚ, ਉਹ ਉਹੀ ਜਾਣਦੀ ਹੈ। ਜਿਸ ਤਨ ਲਾਗੇ ਸੋਈ ਜਾਣਾ ਹੈ, ਕੌਣ ਜਾਣਾ ਹੈ ਪੀੜ ਪਰਾਈ। ਜਿਹਦੇ ਤਨ ਨੂੰ ਲੱਗੀ ਹੁੰਦੀ ਨਾ, ਤੇ ਉਹੀ ਬੰਦਾ ਜਾਣਦਾ ਹੁੰਦਾ, ਤੇ ਉਹੀ ਜਾਣਦੀ ਹੈ। ਪਤੀ ਤੋਂ ਬਿਨਾਂ ਜਿਹੜੀ ਦੁਰਦਸ਼ਾ ਹੁੰਦੀ ਹੈ ਨਾ, ਉਹ ਉਹੀ ਜਾਣਦੀ ਹੈ। ਇਹ ਇਹ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਤੇਰੀ ਜਿਹੜੀ ਕੁਦਰਤ ਹੈ ਉਹ ਸੁਹਾਵਣੀ ਹੈ, ਉਹਦਾ ਮੈਨੂੰ ਜਿਹੜਾ ਹੈ ਮਾਣ ਹੈ, ਤੇਰੇ ਨਾਲ ਮੇਰਾ ਅੰਦਰ ਜੁੜਿਆ ਹੋਇਆ ਹੈ। ਮਹਾਰਾਜ ਅੱਗੇ ਕਹਿੰਦੇ ਚੂੜਾ ਭੰਨ ਪਲੰਗ ਸਿਉ ਮੁੰਦੇ, ਸਣ ਬਾਹੀ ਸਣ ਬਾਹਾ। ਜਿਹੜਾ ਪਲੰਗ ਦੇ ਨਾਲ ਮਾਰ ਕੇ ਆਪਣਾ ਚੂੜਾ ਭੰਨ ਦੇ, ਪਲੰਗ ਦੀਆਂ ਜਿਹੜੀਆਂ ਬਾਹੀਆਂ ਹੁੰਦੀਆਂ ਨੇ ਉਹ ਬਾਹੀਆਂ ਤੇ ਆਪਣੀਆਂ ਸਜਾਈਆਂ ਸਜੀਆਂ ਹੋਈਆਂ ਸਜਾਈਆਂ ਹੋਈਆਂ ਬਾਹਾਂ ਵੀ ਭੰਨ ਦੇ, ਮਹਾਰਾਜ ਕਹਿੰਦੇ ਤੋੜ ਦੇ। ਤੇ ਹੇ ਇਸਤਰੀਏ, ਸੱਚੇ ਪਾਤਸ਼ਾਹ ਕਹਿੰਦੇ ਉਹ ਉੱਤਮ ਉੱਤਮ ਕਹਿੰਦੀ ਹੈ, ਜਿਹੜੀਆਂ ਬਾਹੀਆਂ ਜੋ ਪਲੰਗ ਦੇ ਸਣ ਬਾਹਾਂ ਦੇ ਚੂੜਾ ਹੈ, ਸੋ ਚੂੜਾ ਭੰਨ ਦੇ, ਮੁੰਦੇ ਬਾਹਾਂ ਦੇ ਸਹਿਤ ਪਲੰਗ ਵੀ ਭੰਨ ਦੇ। ਪਤੀ ਬਿਨ ਸ਼ਿੰਗਾਰ ਜਿਹੜਾ ਹੈ, ਸੇਜਾ ਹੈ, ਉਹ ਦੁੱਖ ਰੂਪ ਹੈ। ਜਿਹੜਾ ਜਿਹੜਾ ਜਿਹਦੇ ਸਿਰ ਤੇ ਪ੍ਰਭੂ ਦਾ ਪਤੀ ਦਾ ਹੱਥ ਨੀਗਾ, ਉਹਨੇ ਚੂੜਾ ਸਜਾ ਕੇ ਬਾਹਾਂ ਦੇ ਵਿੱਚ ਚੂੜਾ ਪਾ ਕੇ ਲੈਣਾ ਕੀ ਹੈ? ਜਿਹਦਾ ਮਿਲਾਪ ਹੀ ਨਹੀਂਗਾ ਪ੍ਰਭੂ ਦੇ ਨਾਲ, ਜਿਹੜਾ ਪ੍ਰਮਾਤਮਾ ਬਾਰੇ ਜਾਣਦਾ ਹੀ ਨਹੀਂਗਾ, ਉਹਦਾ ਜਿਉਣ ਦਾ ਕੀ ਹੱਕ ਹੈ? ਉਹਦੇ ਜਿਉਣ ਦੇ ਧਿਰਕਾਰ ਹੈ। ਮਹਾਰਾਜ ਕਹਿੰਦੇ ਚੂੜਾ ਭੰਨ ਪਲੰਗ ਸਿਉ ਮੁੰਦੇ, ਮੁੰਦੇ ਕਹਿੰਦੇ ਜੀਵ ਇਸਤਰੀ ਨੂੰ, ਮੁੰਦੇ ਸਣ ਬਾਹੀ ਸਣ ਬਾਹਾ, ਏਤੇ ਵੇਸ ਕਰੇਂਦੀਏ ਮੁੰਦੇ ਸਹੁ ਰਾਤੋ ਅਵਰਾਹਾ। ਇੰਨੇ ਸ਼ਿੰਗਾਰ ਕਰਦੀਏ ਜੀਵ ਇਸਤਰੀ ਨੂੰ ਕਹਿ ਰਹੇ ਨੇ, ਜੇ ਤੇਰਾ ਪਤੀ ਫਿਰ ਵੀ ਹੋਰਨਾਂ ਨਾਲ ਹੀ ਪਿਆਰ ਕਰਦਾ ਹੈ, ਤੇਰੇ ਨਾਲ ਪਿਆਰ ਨਹੀਂ ਕਰਦਾ, ਤਾਂ ਇਹਨਾਂ ਸ਼ਿੰਗਾਰਾਂ ਦਾ ਕੀ ਲਾਭ ਹੈ? ਮਹਾਰਾਜ ਕਹਿੰਦੇ ਜੇ ਇੱਥੇ ਗੁਰੂ ਸਾਹਿਬ ਦੇ ਕੋਲੇ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਉਨੇ ਆਪਾਂ, ਜੇ ਗੁਰੂ ਸਾਹਿਬ ਦੇ ਸ਼ਬਦ ਦੀ ਆਪਾਂ ਨੂੰ ਸੋਝੀ ਹੀ ਨਾ ਆਈ, ਆਪਦੀਆਂ ਮੰਗਾਂ ਦੇ ਵਾਸਤੇ ਹੀ ਤੁਰੇ ਫਿਰਦੇ ਆ, ਫੇਰ ਮਹਾਰਾਜ ਕਹਿੰਦੇ ਇੱਥੇ ਆਉਣ ਦਾ ਫਾਇਦਾ ਵੀ ਕੀ? ਜੋ ਗੁਰੂ ਸਾਹਿਬ ਕਹਿ ਰਹੇ ਨੇ, ਜੋ ਪਤੀ ਕਹਿ ਰਿਹਾ, ਉਹਨੂੰ ਸਮਝਿਆ ਹੀ ਨਾ, ਉਹਨੂੰ ਕਮਾਇਆ ਹੀ ਨਾ, ਉਹਦੇ ਤੇ ਤੁਰੇ ਹੀ ਨਾ, ਫਿਰ ਕੀ ਆਸਰਾ ਹੋਇਆ, ਫਿਰ ਫਾਇਦਾ ਕੀ ਹੋਇਆ? ਮਹਾਰਾਜ ਕਹਿੰਦੇ ਏਤੇ ਵੇਸ ਕਨੇਂਦੀਏ ਮੁੰਦੇ ਸਹੁ ਰਾਤੋ ਅਵਰਾਹਾ। ਅਵਰਾਹਾ ਦਾ ਮਤਲਬ ਹੁੰਦਾ ਵੀ ਦੂਜਿਆਂ ਦੇ ਨਾਲ, ਤੈਨੂੰ ਛੱਡ ਕੇ। ਇਹੋ ਜਿਹੇ ਵੇਸ ਕਰਨ ਦਾ ਫਾਇਦਾ ਕੀ ਹੈ? ਹੇ ਸਖੀਏ, ਇਹ ਸਾਰਾ ਜਿਹੜਾ ਢਕਵੰਜ ਕਰਨ ਦਾ ਕੀ ਫਾਇਦਾ ਹੈ? ਇਹ ਸਾਰਾ ਤੇਰਾ ਸ਼ਿੰਗਾਰ ਹੈ ਨਾ, ਇਹ ਬਿਰਥਾ ਹੈ। ਇਹ ਮਾਨਸ ਜਾਮਾ ਬਿਰਥਾ ਹੈ। ਜੇ ਇਹ ਮਾਨਸ ਜਾਮੇ ਦੇ ਵਿੱਚ ਤੂੰ ਪ੍ਰਭੂ ਨੂੰ, ਪਰਮਾਤਮਾ ਨੂੰ ਪਾ ਨਾ ਨਾ ਸਕੀ, ਜੇ ਤੂੰ ਮਨਾ ਨਾ ਨਾ ਸਕੀ ਆਪਦੇ ਪਰਮਾਤਮਾ ਨੂੰ, ਪ੍ਰਭੂ ਨੂੰ, ਉਹਦੇ ਨਾਲ ਮੇਲ ਮਿਲਾਪ ਤੇਰਾ ਨਹੀਂ ਹੁੰਦਾ, ਤੇ ਫਿਰ ਇਹ ਜੀਵਨ ਦੇ ਵਿੱਚ, ਇਨਸਾਨੀ ਜਾਮੇ ਦੇ ਵਿੱਚ ਆਉਣ ਦਾ ਫਾਇਦਾ ਨਹੀਂ ਕੋਈ। ਇਹ ਵੇਸ ਜਿਹੜਾ ਤੈਨੂੰ ਮਿਲਿਆ ਨਾ ਸਰੀਰ, ਇਹ ਵੇਸ ਦਾ ਕੋਈ ਫਾਇਦਾ ਨਹੀਂ। ਏਤੇ ਵੇਸ ਕਰੇਂਦੀਏ ਮੁੰਦੇ ਸੌ ਰਾਤੋ ਅਵਰਾਹਾ। ਜੇ ਤੇਰਾ ਪਤੀ ਤੇਰੇ ਨਾਲ ਨਾ ਖੜਾ, ਤੇਰੀ ਹਾਮੀ ਉਹਨੇ ਨਾ ਭਰੀ, ਤਾਂ ਫਿਰ ਕੋਈ ਫਾਇਦਾ ਨਹੀਂ। ਮਹਾਰਾਜ ਕਹਿੰਦੇ ਨਾ ਮਨਿਆਰ ਨਾ ਚੂੜੀਆਂ ਨਾ ਸੇ ਵੰਗੜੀਆ, ਕਿਉਂਕਿ ਨਾ ਇਹਨਾਂ ਬਾਹਾਂ ਨੂੰ ਸਜਾਉਣ ਵਾਲਾ ਮਨਿਆਰ ਹੀ ਤੇਰਾ ਕੁਝ ਸਵਾਰ ਸਕਿਆ, ਜਿਹੜਾ ਚੜਾਉਂਦਾ ਹੁੰਦਾ ਚੂੜੀਆਂ, ਜਿਹੜਾ ਤੈਨੂੰ ਸ਼ਬਦ ਸਿਖਾਉਣ ਵਾਲਾ, ਜਿਹੜਾ ਤੈਨੂੰ ਸਿੱਖਿਆ ਦੇਣ ਵਾਲਾ, ਉਹ ਨਹੀਂ ਕੁਝ ਸਵਾਰ ਸਕਿਆ। ਉਹ ਜੇ ਤੈਨੂੰ ਕੋਈ ਸਮਝਾ ਨਹੀਂ ਸਕਿਆ ਤੇ ਮੇਰੇ ਵਰਗੇ ਦੇ ਉਹਦੇ ਵੀ ਪੱਲੇ ਕੁਝ ਨਹੀਂ। ਇਹਦਾ ਮਤਲਬ ਫਿਰ ਜੇ ਆਹ ਬੋਲ ਕੇ ਕਿਸੇ ਦੇ ਪੱਲੇ ਨਹੀਂ ਕੁਝ ਪੈਂਦਾ, ਤਾਂ ਮਹਾਰਾਜ ਕਹਿੰਦੇ ਚੂੜੀਆਂ ਚੜਾਉਣ ਵਾਲੇ ਦਾ ਵੀ ਕੀ ਫਾਇਦਾ? ਚੂੜੀਆਂ ਤੇ ਵੰਗਾਂ ਕਿਸੇ ਕੰਮ ਹੀ ਨਾ ਆਈਆਂ। ਮਨਿਆਰ ਚੂੜੀਆਂ ਚੜਾਉਣ ਵਾਲਾ ਕਹਿੰਦੇ ਨੇ ਮਨਿਆਰ ਨੂੰ। ਨਾ ਸੇ ਵੰਗੜੀਆਂ, ਨਾ ਹੀ ਉਹ ਵੰਗਾਂ ਸੋਹਣੀਆਂ ਜਾਣੋ, ਨਾ ਹੀ ਮਨਿਆਰ ਮਤਲਬ ਚੰਗਾ ਟਕਸਾਲੀ, ਨਾ ਚੂੜੀਆਂ ਨਾ ਵੰਗਾਂ ਸੁਭਾਇਮਾਨ ਮਿਲੀਆਂ, ਨਾ ਕੋਈ ਸੋਝੀ ਮਿਲੀ, ਨਾ ਕੁਝ ਸਮਝਿਆ ਜ਼ਿੰਦਗੀ ਦੇ ਵਿੱਚ, ਤੇ ਫੇਰ ਇਹ ਜਿਹੜੀਆਂ ਨਾ ਆਉਣ ਦਾ ਇੱਥੇ ਕੋਈ ਫਾਇਦਾ ਨਾ ਹੋਇਆ। ਮਹਾਰਾਜ ਕਹਿੰਦੇ ਨਾ ਮਨਿਆਰ ਨਾ ਚੂੜੀਆਂ ਨਾ ਸੇ ਵੰਗੜੀਆਂ ਹਾਂ, ਜੋ ਸਹਿ ਕੰਠ ਨਾ ਲੱਗੀਆਂ ਜਲਨ ਸੇ ਬਾਹਰੀਆਂ। ਜਿਹੜੀਆਂ ਆਪਦੇ ਪ੍ਰਭੂ ਦੇ ਪਰਮਾਤਮਾ ਦੇ ਗਲ ਦੇ ਨਾਲ ਲੱਗ ਹੀ ਨਾ ਸਕੀਆਂ। ਗੱਲ ਕੀ ਹੈ ਹੁਣ, ਜਿਹੜੀਆਂ ਗੁਰੂ ਦੀ ਗੱਲ ਨੂੰ ਸਮਝ ਹੀ ਨਾ ਸਕੀਆਂ ਸਾਰੀ ਜ਼ਿੰਦਗੀ, ਬਸ ਆਪਦੀ ਮਾਇਆ ਤੇ ਹੀ ਬਸ ਟਿਕ ਟਿਕੀ ਲਗਾ ਕੇ ਰੱਖੀ ਸਾਰੀ ਜ਼ਿੰਦਗੀ, ਆਹ ਦੇ ਦਿਓ ਮੈਨੂੰ, ਉਹ ਦੇ ਦਿਓ, ਇਸੇ ਕੰਮ 'ਚ ਹੀ ਜਾਣੀ ਪਰਮਾਤਮਾ ਨੂੰ ਛੱਡ ਕੇ ਪਦਾਰਥਾਂ ਦੇ ਨਾਲ ਹੀ ਜੁੜੀਆਂ ਰਹੀਆਂ, ਪ੍ਰਭੂ ਦੀ ਸੋਝੀ ਨਾ ਲਈ, ਜੋ ਸਹਿ ਕੰਠ ਨਾ ਲੱਗੀਆਂ, ਜਿਹੜੀਆਂ ਪਰਮਾਤਮਾ ਦੇ ਗਲੇ ਨਾ ਲੱਗੀਆਂ। ਗਲੇ ਲੱਗਣ ਦਾ ਮਤਲਬ ਗੁਰੂ ਦੀ ਗੱਲ ਹੀ ਨਾ ਸਮਝੀ, ਉਹ ਤਾਂ ਫਿਰ ਜਲਨ ਸੇ ਬਾਹਰੀਆਂ, ਉਹ ਭਾਈ ਫਿਰ ਮਾਇਆ ਦੇ ਵਿੱਚ ਹੀ ਸੜਦੀਆਂ ਨੇ। ਉਹ ਜਲੋਂ ਜਿਵੇਂ ਕਲਮ ਜਲੋ ਸਣ ਮਸਵਾਣੀਆਂ, ਸੱਚੇ ਪਾਤਸ਼ਾਹ ਕਹਿੰਦੇ ਐਦਾਂ ਉਹ ਬਾਹਰੋਂ ਉਹਨਾਂ ਦਾ ਜਿਹੜਾ ਨਾ ਅੰਦਰ ਜਿਹੜਾ ਜਿਵੇਂ ਆਪਾਂ ਕਹਿ ਦਈਏ ਉਹ ਤਪਿਆ ਹੀ ਰਹਿੰਦਾ, ਕਿਸੇ ਕੰਮ ਤੇ ਲਾ ਲਓ, ਉਹ ਅੰਦਰ ਸ਼ਾਂਤ ਨਹੀਂ ਹੁੰਦਾ ਉਹਨਾਂ ਦਾ, ਉਹ ਸੜੀਆਂ ਭੁੱਜੀਆਂ ਹੀ ਰਹਿੰਦੀਆਂ ਨੇ ਜੀਵ ਇਸਤਰੀਆਂ ਜਿਹੜੀ ਜਿਨ੍ਹਾਂ ਦੇ ਅੰਦਰ ਗੁਰੂ ਦਾ ਸ਼ਬਦ ਨਹੀਂ ਨਾ ਵਸਦਾ। ਉਹ ਵੇਖ ਲਓ ਤੁਸੀਂ ਉਹ ਉਹਨਾਂ ਦਾ ਹਾਲ ਅੱਜ ਕੱਲ ਕਿੰਨਾ ਆਪਾਂ ਦੇਖਦੇ ਹਾਂ, ਕਿਸੇ ਦੇ ਵੀ ਨਹੀਂ ਅੰਦਰ ਗੁਰੂ ਦੀ ਗੱਲ ਕੋਈ ਕਰਦਾ। ਕਿੰਨਾ ਸੰਸਾਰ ਦੇ ਵਿੱਚ ਕਿੰਨਾ ਘਾਣ ਹੋ ਰਿਹਾ, ਕੀ ਕੁਝ ਹੋ ਰਿਹਾ ਆਪਾਂ ਦੇਖਦੇ ਹੀ ਹਾਂ, ਕਿਉਂ ਹੋ ਰਿਹਾ। ਇਹ ਸਿਰਫ ਤੇ ਸਿਰਫ ਅੰਦਰ ਗੁਰੂ ਦੀ ਕੋਈ ਸੋਝੀ ਨਹੀਂ, ਕੋਈ ਅੰਦਰ ਸ਼ਾਂਤੀ ਨਹੀਂ, ਤਾਂ ਹੀ ਹੋ ਰਿਹਾ। ਸਬਰ ਨਹੀਂ ਗਾ, ਸੰਤੋਖ ਨਹੀਂ ਗਾ ਅੰਦਰ ਕਿਸੇ ਦੇ, ਤਾਂ ਹੀ ਹੋ ਰਿਹਾ ਸਾਰਾ ਕੁਝ। ਮਹਾਰਾਜ ਕਹਿੰਦੇ ਸਭ ਸਹੀਆਂ ਸੋ ਰਾਵਣ ਗਈਆਂ, ਹਉ ਦਾਦੀ ਕੈ ਦਰ ਜਾਵਾਂ। ਸਾਰੀਆਂ ਜਿਹੜੀਆਂ ਜੀਵ ਇਸਤਰੀਆਂ ਸਹੇਲੀਆਂ ਉਹ ਪ੍ਰਭੂ ਨੂੰ ਪਰਮਾਤਮਾ ਨੂੰ ਖੁਸ਼ ਕਰਨ ਦੇ ਜਿਹੜੇ ਯਤਨ ਕਰ ਰਹੀਆਂ, ਤੇ ਮੈਂ ਮਹਾਰਾਜ ਕਹਿੰਦੇ ਭੈੜੇ ਕਰਮਾਂ ਵਾਲੀ, ਸੜੇ ਕਰਮਾਂ ਵਾਲੀ ਕਿਸ ਦੇ ਦਰ ਤੇ ਜਾਵਾਂ? ਸਭ ਸਹੀਆਂ ਸੌ ਰਾਵਣ ਗਈਆਂ, ਹਉ ਦਾਦੀ ਕੈ ਦਰ ਜਾਵਾਂ। ਜਿੰਨੇ ਵੀ ਵੇਖ ਲੋ ਆਪਾਂ ਪੈਸੇ ਦੀ ਖਾਤਰ, ਆਪਦੇ ਕੰਮਾਂ ਕਾਰਾਂ ਦੀ ਖਾਤਰ ਗੁਰੂ ਨੂੰ ਆਪਾਂ ਲਿਜਾਂਦੇ ਆ ਘਰੇ, ਗੁਰੂ ਦੀ ਸੇਵਾ ਕਰਦੇ ਆ, ਕਾਹਦੇ ਵਾਸਤੇ? ਗੁਰੂ ਨੂੰ ਖੁਸ਼ ਕਰਨ ਵਾਸਤੇ। ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਗੁਰੂ ਨੇ ਖੁਸ਼ ਕਿਵੇਂ ਹੋਣਾ।
ਮੇਰਾ ਖਿਆਲ ਹੈ ਆਪਾਂ ਨੂੰ ਕਿਸੇ ਨੂੰ ਇਹ ਪਤਾ ਹੀ ਨਹੀਂ ਆ ਕਿ, ਕਿ ਗੁਰੂ ਖੁਸ਼ ਕਿਵੇਂ ਹੁੰਦਾ। ਸਾਨੂੰ ਇਉਂ ਹੈ ਵੀ ਗੁਰੂ ਦੇ ਘਰੇ ਚਰਨ ਪਵਾ ਲਈਏ ਤੇ ਯਾਰਾਂ ਦੋਸਤਾਂ ਨੂੰ, ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਸੱਦ ਕੇ ਐ ਪੂਰਾ ਵੀ ਵਿਖਾਵਾ ਕਰਕੇ ਤੇ ਏਦਾਂ ਗੁਰੂ ਖੁਸ਼ ਹੋ ਜਾਂਦਾ। ਰੱਬ ਨਹੀਂ ਏਦਾਂ ਨਹੀਂ ਖੁਸ਼ ਹੁੰਦਾ। ਜਿੰਨਾ ਚਿਰ ਉਹਦੇ ਨਿਯਮ ਤੇ ਨਾ ਚੱਲੀਏ, ਉਹਦੀਆਂ ਕਈਆਂ ਗੱਲਾਂ ਤੇ ਨਾ ਚੱਲੀਏ, ਉਹਦੀਆਂ ਕਈਆਂ ਗੱਲਾਂ ਤੇ ਫੁੱਲ ਨਾ ਚੜਾਈਏ, ਓਨਾ ਚਿਰ ਨਹੀਂ ਉਹ ਖੁਸ਼ ਹੁੰਦਾ। ਇਹ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਖੁਸ਼ ਹੁੰਦਾ ਪਰਮਾਤਮਾ। ਆਪਾਂ ਜਦੋਂ ਤੁਰਦੇ ਆ ਨਾ, ਉਹਦੇ ਕਹੇ ਅਨੁਸਾਰ ਚੱਲਦੇ ਆ, ਆਪਣੇ ਅੰਦਰ ਆਪਾਂ ਨੂੰ ਸੋਝੀ ਆ ਜਾਂਦੀ ਹੈ ਵੀ ਮੈਂ ਆਪਦੇ ਬਾਪੂ ਦੇ ਕਹਿਣੇ ਤੇ ਚੱਲ ਪਿਆ। ਉਹਦਾ ਆਪਦਾ ਹੀ ਅੰਦਰ ਫੁੱਲ ਜਾਂਦਾ, ਉਹਨੂੰ ਆਪਦੇ ਆਪ ਤੇ ਹੀ ਮਾਣ ਹੋ ਜਾਂਦਾ ਵੀ ਮੈਂ ਆਪਦੇ ਪਿਓ ਦੇ ਕਹੇ ਮੁਤਾਬਕ ਚੱਲਦਾ। ਤੇ ਜਿਹੜੇ ਨਹੀਂ ਆਪਾਂ ਚੱਲਦੇ, ਆਪਾਂ ਨੂੰ ਸਾਰਾ ਪਤਾ, ਜਿਹੜੇ ਨਹੀਂ ਚੱਲਦੇ ਵੀ ਅਸੀਂ ਇਹਦੇ ਕਹਿਣ ਕੂਹਣ ਮੁਤਾਬਕ ਨਹੀਂ ਚੱਲਦੇ, ਅਸੀਂ ਤਾਂ ਆਪਦੀਆਂ ਮੰਗਾਂ ਮਨਾਉਣੀ ਆਉਂਦੇ ਆ, ਗੁਰੂ ਨੂੰ ਨਹੀਂ ਮੰਗਦੇ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਸਭ ਸਹੀਆਂ ਸੋ ਰਾਵਣ ਗਈਆਂ, ਹਉ ਦਾਧੀ ਕੈ ਦਰ ਜਾਵਾਂ। ਜਿਹੜੀਆਂ ਪਹੁੰਚੀਆਂ ਹੋਈਆਂ ਸਖੀਆਂ ਸਹੇਲੀਆਂ, ਉਹ ਪ੍ਰਮਾਤਮਾ ਨੂੰ, ਪ੍ਰਭੂ ਨੂੰ, ਪਤੀ ਨੂੰ ਪ੍ਰਸੰਨ ਕਰਨ ਦੇ ਯਤਨ ਕਰ ਰਹੀਆਂ ਨੇ, ਜੁੜੀਆਂ ਨੇ ਸ਼ਬਦ ਦੇ ਨਾਲ, ਉਹ ਬੁੱਝਣ ਦੀ ਕੋਸ਼ਿਸ਼ ਕਰ ਰਹੀਆਂ ਨੇ ਸ਼ਬਦ ਦੇ ਨਾਲ ਲੱਗ ਕੇ। ਤੇ ਮੇਰੇ ਵਰਗੀ ਜਿਹੜੀ ਹੈ ਜੀਵ ਇਸਤਰੀ, ਉਹ ਇਹ ਅੰਦਰੋਂ ਕਹਿ ਰਹੀ ਆ ਵੀ ਮੈਨੂੰ ਸੋਝੀ ਨਹੀਂ ਆ ਰਹੀ, ਮੇਰੇ ਕਰਮ ਫੁੱਟੇ ਆ, ਮੈਂ ਕਿਹੜੇ ਦਰ ਤੇ ਜਾਵਾਂ, ਕਿੱਧਰ ਨੂੰ ਜਾਵਾਂ। ਤੇ ਮਹਾਰਾਜ ਕਹਿੰਦੇ, ਅੰਮਾਲੀ ਹਉ ਖਰੀ ਸੁਚੱਜੀ, ਤੈ ਸਹਿ ਏਕ ਨਾ ਭਾਵਾਂ। ਹੇ ਸਖੀ, ਮੈਂ ਤੇ ਆਪਣੇ ਵੱਲੋਂ ਬੜੀ ਚੰਗੀ ਕਰਤੂਤ ਵਾਲੀ ਬਣੀ ਬੈਠੀ ਆ। ਹਰ ਇੱਕ ਬੰਦਾ ਹੀ ਬਣਦਾ ਜਿਹੜਾ ਆਉਂਦਾ, ਹਰ ਕੀ ਕਹਿੰਦਾ ਮੈਂ ਗੁਰੂ ਕੋਲੇ ਜਾ ਕੇ ਆਇਆ, ਮੈਂ ਰੋਜ਼ ਹਾਜ਼ਰੀ ਲਵਾਉਣਾ, ਨਹਾ ਧੋ ਕੇ ਅਰਦਾਸ 'ਚ ਜਾਣਾ, ਸ਼ਾਮਲ ਹੁੰਦਾ। ਪਰ ਗੁਰੂ ਦੇ ਕਸਵੱਟੀ ਤੇ ਕਿੰਨਾ ਕੁ ਉਤਰਦਾ ਇਹ ਤਾਂ ਪਹਿਲਾਂ ਵੇਖ ਲਾ। ਗੁਰੂ ਦੀ ਕਸਵੱਟੀ ਦੇ ਨਾਲ ਆਪਦਾ ਜੋੜ ਕੇ ਤਾਂ ਵੇਖ ਹਿਸਾਬ ਕਿਤਾਬ ਵੀ ਕਿੰਨਾ ਕੁ ਮੇਰਾ ਫਰਕ ਹੈ ਗੁਰੂ ਦੇ ਨਾਲੋਂ। ਅੰਮਾਲੀ ਹਉ ਖਰੀ ਸੁਚੱਜੀ, ਤੈਂ ਸਹਿ ਏਕ ਨਾ ਭਾਵਾਂ। ਮੈਂ ਤਾਂ ਬੜਾ ਪੂਰਾ ਉਤਰਨ ਦੀ ਕੋਸ਼ਿਸ਼ ਕਰਦਾ, ਮੈਂ ਤਾਂ ਇੱਥੇ ਹਾਜ਼ਰੀ ਲਵਾ ਕੇ ਕਹਿਣਾ ਸੁਰਖਰੂ ਹੋ ਜਾਂਦਾ ਵੀ ਮੈਂ ਤਾਂ ਜਾ ਆਇਆ, ਬਸ ਹੁਣ ਗੁਰੂ ਜਾਣੇ ਤੇ ਉਹਦਾ ਕੰਮ ਜਾਣੇ। ਆਪਣਾ ਕੰਮ ਸੀਗਾ ਅਰਦਾਸ 'ਚ ਸ਼ਾਮਲ ਹੋਣਾ ਤੇ ਆਪਣਾ ਕੰਮ ਸੀ ਆਪਦੇ ਖਾਤਰ ਅਰਦਾਸਾਂ ਕਰਾਉਣੀਆਂ ਵੀ ਆਹ ਵੀ ਕਰ ਦਿਓ ਜੀ, ਆਹ ਵੀ ਕਰ ਦਿਓ, ਗੁਰੂ ਨੂੰ ਕੰਮ ਗਿਣਾਉਣੇ ਵੀ ਮੇਰੇ ਆਹ ਕੰਮ ਹੈ ਜੀ, ਇਹ ਕਰ ਦਿਓ ਦੁਨਿਆਵੀ। ਇਹਦੇ 'ਚ ਬਸ ਸਾਡਾ ਕੰਮ ਪੂਰਾ ਹੋ ਜਾਂਦਾ। ਪਰ ਮਹਾਰਾਜ ਕਹਿੰਦੇ ਤੈਂ ਸਹਿ ਏਕ ਨਾ ਭਾਵਾਂ, ਇਹਨਾਂ 'ਚ ਤਾਂ ਇੱਕ ਵੀ ਗੱਲ ਨਹੀਂ ਗੁਰੂ ਦੇ ਉਹਦੇ ਤੇ ਖਰੀ ਉਤਰਦੀ, ਇੱਕ ਵੀ ਕੰਮ ਨਹੀਂ ਗੁਰੂ ਦੇ ਕੰਮ ਤੇ ਤਾਂ ਖਰਾ ਉਤਰਦਾ, ਉਹਦੇ ਤੁੱਲ ਇੱਕ ਵੀ ਕੰਮ ਨਹੀਂ ਉਤਰਦਾ ਜਿਹੜਾ ਗੁਰੂ ਕਹਿ ਰਿਹਾ ਉਹਦੇ ਮੁਤਾਬਕ।
ਮੇਰਾ ਇੱਕ ਵੀ ਗੁਣ ਜਿਹੜਾ ਹੈ, ਮਹਾਰਾਜ ਕਹਿੰਦੇ, ਪ੍ਰਭੂ ਨੂੰ, ਪਤੀ ਨੂੰ ਪਸੰਦ ਨਹੀਂ ਆਇਆ। ਤੇ ਆਪਾਂ ਗੁਣਾਂ ਵਾਲੇ ਬਣੇ ਬੈਠੇ ਆ, ਮਾਲੀ ਹਉ ਖਰੀ ਸੁਚੱਜੀ। ਆਪਾਂ ਕਹਿੰਦੇ ਬਸ ਅੱਜ ਦਾ ਕਰ ਲਿਆ ਕੰਮ ਸਾਰਾ ਪੂਰਾ। ਮਹਾਰਾਜ ਕਹਿੰਦੇ ਮਾਥ ਗੁੰਦਾਈ ਪੱਟੀਆਂ ਭਰੀਐ ਏ ਮਾਂਗ ਸੰਧੂਰੇ। ਮੈਂ ਤਾਂ ਮਹਾਰਾਜ ਸਮਝਾ ਰਹੇ ਨੇ, ਜੀਵ ਇਸਤਰੀ ਸਮਝ ਬੈਠੀ ਹੈ, ਕਹਿ ਰਹੀ ਹੈ ਵੀ ਮੈਂ ਤਾਂ ਸਵਾਰ ਸਵਾਰ ਕੇ ਪੱਟੀਆਂ ਗੁੰਦਾਈਆਂ ਨੇ, ਮੇਰੀਆਂ ਪੱਟੀਆਂ ਦੇ ਚੀਰ ਵਿੱਚ ਸੰਧੂਰ ਵੀ ਭਰਿਆ ਜਾਂਦਾ ਹੈ। ਮਾਥ ਗੁੰਦਾਈ ਪੱਟੀਆਂ ਭਰੀਐ ਮਾਂਗ ਸੰਧੂਰੇ, ਅੱਗਾ ਗਈ ਨਾ ਮੰਨੀਆਂ, ਅੱਗਾ ਗਈ ਨਾ ਮੰਨੀਆਂ, ਮਰੋਂ ਵਿਸੂਰ ਵਿਸੂਰੇ। ਪਰ ਤੇਰੀ ਜਿਹੜੀ ਹਜ਼ੂਰੀ ਦੇ ਵਿੱਚ ਫੇਰ ਵੀ ਪ੍ਰਵਾਨ ਨਹੀਂ ਹੋ ਰਹੀ। ਸਾਰਾ ਕੁਝ ਸਵਾਰ ਸਵੂਰ ਕੇ ਗੁਰੂ ਦੇ ਮੁਤਾਬਕ ਮੈਂ ਤਾਂ ਆਪਦੇ ਆਪ ਨੂੰ ਇਹ ਭੁਲੇਖੇ 'ਚ ਤੁਰੀ ਫਿਰਦੀ ਐ ਵੀ ਮੇਰੀ ਹਾਜ਼ਰੀ ਲੱਗ ਗਈ, ਪਰ ਮਹਾਰਾਜ ਕਹਿੰਦੇ ਅੱਗੇ ਗਈ ਨਾ ਮੰਨੀਆਂ, ਮਰੋਂ ਵਿਸੂਰ ਵਿਸੂਰੇ, ਪਰ ਤੇਰੀ ਹਜ਼ੂਰੀ ਦੇ ਵਿੱਚ ਫਿਰ ਵੀ ਪ੍ਰਵਾਨ ਨਹੀਂ ਹੋ ਰਹੀ। ਇਸ ਕਰਕੇ ਝੂਰ ਝੂਰ ਕੇ ਮਰ ਰਹੀ ਆ, ਸਮਝ ਨਹੀਂ ਆ ਰਹੀ, ਜ਼ਿੰਦਗੀ ਸਾਰੀ ਨਿਕਲ ਗਈ, ਅੱਗੇ ਸਨਮੁਖ ਹੋ ਗਈ, ਨਾ ਮਨਜ਼ੂਰ ਨਹੀਂ ਹੋ ਰਹੀ, ਹੁਣ ਵਾਰੀ ਵਾਰੀ ਝੂਰ ਝੂਰ ਕੇ ਮਰਦੀ ਐ। ਮਹਾਰਾਜ ਕਹਿੰਦੇ ਮਰੂੰ ਵਿਸੂਰ ਵਿਸੂਰੇ, ਮੈਂ ਰੋਵੰਦੀ ਸਭ ਜੱਗ ਰੁੰਨਾ, ਰੁੰਨੜੇ ਵਣਹੁ ਪੰਖੇਰੂ। ਮਹਾਰਾਜ ਕਹਿੰਦੇ ਮੈਂ ਜਿਹੜੀ ਜੀਵ ਇਸਤਰੀ ਹੈ ਨਾ, ਇਹ ਜਿਹੜੀ ਜੀਵ ਇਸਤਰੀ ਆਪਾਂ ਜਿਹੜੇ ਇਹ ਇਹ ਇੰਨੀ ਦੁਖੀ ਹੋ ਰਹੀ ਹਾਂ ਕਿ ਸਾਰਾ ਜਿਹੜਾ ਜਗਤ ਹੈ, ਸਾਰਾ ਸੰਸਾਰ ਹੈ, ਮੇਰੇ ਤੇ ਤਰਸ ਕਰ ਰਿਹਾ। ਜਿਹੜਾ ਬੰਦਾ ਚੱਲਿਆ ਹੁੰਦਾ ਹੈ, ਜਿਹੜਾ ਬੰਦਾ ਗੁਰੂ ਨਾਲ ਜੁੜਿਆ ਹੁੰਦਾ ਹੈ, ਉਹ ਅਸਲ ਦੇ ਵਿੱਚ ਦੇਖ ਦੇਖ ਕੇ ਉਹਨੂੰ ਇਉਂ ਹੁੰਦਾ ਵੀ ਇਹ ਰਾਹ ਕਿਹੜੇ ਤੁਰੇ ਫਿਰਦੇ ਆ, ਚੱਲਣੇ ਤਾਂ ਕਿਸੇ ਹੋਰ ਪਾਸੇ ਚਾਹੀਦੇ ਸੀ, ਚੱਲੀ ਹੋਰ ਪਾਸੇ ਜਾਂਦੇ ਆ। ਮਹਾਰਾਜ ਕਹਿੰਦੇ ਮੈਂ ਇੰਨੀ ਦੁਖੀ ਹੋ ਰਹੀ ਹਾਂ ਕਿ ਸਾਰਾ ਜਿਹੜਾ ਸੰਸਾਰ ਹੈ ਨਾ ਮੇਰੇ ਉੱਤੇ ਤਰਸ ਕਰ ਰਿਹਾ ਹੈ, ਜੰਗਲ ਦੇ ਪੰਛੀ ਵੀ ਮੇਰੇ ਤੇ ਤਰਸ ਕਰ ਰਹੇ ਆ, ਉਹਨਾਂ ਨੂੰ ਵੀ ਸੋਝੀ ਹੈ। ਮਹਾਰਾਜ ਕਹਿੰਦੇ ਮੈਂ ਰੋਵੰਦੀ ਸਭ ਜੱਗ ਰੁੰਨਾ, ਰੁੰਨੜੇ ਵਣੋ ਪੰਖੇਰੂ।
ਮੈਨੂੰ ਅੰਦਰੋਂ ਤੜਫਦੀ ਨੂੰ ਵੇਖ ਕੇ, ਮੈਨੂੰ ਅੰਦਰੋਂ ਰੋਂਦੀ ਨੂੰ ਦੇਖ ਕੇ ਸਾਰਾ ਜਗਤ ਜਿਹੜਾ ਨਾ ਮੇਰੇ ਤੇ ਤਰਸ ਕਰਦਾ ਹੈ, ਦਇਆ ਕਰਦਾ ਹੈ। ਜੀਵ ਹੈ, ਮਾਇਆ ਦੇ ਨਾਲ ਜੁੜਿਆ ਹੈ, ਓਨਾ ਚਿਰ ਸ਼ਬਦ ਦਾ ਪ੍ਰਭਾਵ ਨਹੀਂ ਪੈਂਦਾ। ਜਾਂ ਜਿੰਨਾ ਚਿਰ ਸਾਧਿਆ ਹੋਇਆ ਕੋਈ ਸਾਧੂ ਨਾ ਨਾ ਮਿਲੇ, ਕੋਈ ਸਤਸੰਗੀ ਜਿਹੜਾ ਪੂਰਾ ਸੱਤ ਦੇ ਨਾਲ ਜੁੜਿਆ ਬੰਦਾ ਨਾ ਮਿਲੇ, ਓਨਾ ਚਿਰ ਇਹਦੇ ਤੇ ਅਸਰ ਬਹੁਤ ਘੱਟ ਹੁੰਦਾ। ਸੰਗਤ ਵੀ ਕਈ ਪ੍ਰਕਾਰ ਦੀ ਹੁੰਦੀ ਹੈ। ਸੰਗਤ ਵੀ ਕਈ ਇਹੋ ਜਿਹੀ ਹੁੰਦੀ ਹੈ ਜਿਹੜੀ ਸਾਰੀ ਮਾਇਆ ਮੰਗਣ ਵਾਲੀ ਵੀ ਹੁੰਦੀ ਹੈ, ਤੇ ਉੱਤੇ ਕੀ ਪ੍ਰਭਾਵ ਪੈਣਾ। ਆਤਮਾ ਦੇ ਨਾਲ ਜੁੜਿਆ ਹੋਇਆ ਉਹ ਹੀ ਬੰਦਾ ਅੰਦਰ ਨੂੰ ਦੂਜੇ ਪਾਸੇ ਪੱਟ ਕੇ ਲਾ ਸਕਦਾ ਬੰਦੇ ਨੂੰ ਰੱਬ ਵਾਲੇ ਪਾਸੇ। ਦੂਜੇ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ, ਇੱਕ ਦੂਜੇ ਨੂੰ ਕੀ ਕੋਈ ਸੁਣਾਊਗਾ, ਕੀ ਕੋਈ ਸਮਝਾਊਗਾ। ਮਹਾਰਾਜ ਤਾਈਓ ਕਹਿ ਰਹੇ ਨੇ, ਇੱਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ ਜਿਨ ਹਉ ਪਿਰੋਂ ਵਿਛੋੜੀ। ਸਿਰਫ ਇੱਕ ਜਿਹੜਾ ਮੇਰੇ ਅੰਦਰਲਾ ਵਿਛੋੜਾ ਹੀ ਹੈ ਜੋ ਤਰਸ ਨਹੀਂ ਕਰਦਾ। ਇਸ ਕਰਕੇ ਨਹੀਂ ਕਰਦਾ ਵੀ ਕਿਉਂਕਿ ਮਾਇਆ ਦੇ ਵਿੱਚ ਹੈ, ਮਾਇਆ ਦਾ ਪ੍ਰਭਾਵ ਹੈ। ਇਸੇ ਨੇ ਮੈਨੂੰ ਪਰਮਾਤਮਾ ਤੋਂ, ਪ੍ਰਭੂ ਤੋਂ, ਪਤੀ ਤੋਂ ਜਿਹੜਾ ਹੈ ਦੂਰ ਕੀਤਾ ਹੋਇਆ ਹੈ। ਜਿਹੜਾ ਗੁਰੂ ਦੇ ਗੋਦ ਦੇ ਵਿੱਚ ਲਾਉਣਾ ਥੋੜਾ ਸਮਾਂ, ਮਾਇਆ ਵਾਲੇ ਪਾਸੇ ਲਾਉਣਾ ਜ਼ਿਆਦਾ ਸਮਾਂ, ਤੇ ਫਿਰ ਉਹ ਮਾਇਆ ਦਾ ਪ੍ਰਭਾਵ ਰਹਿੰਦਾ ਬੰਦੇ ਤੇ, ਉਹ ਫਿਰ ਵਿਛੋੜਾ ਜਿਹੜਾ ਕਿਵੇਂ ਦੂਰ ਹੋਵੇ, ਉਹ ਵਿੱਥ ਕਿਵੇਂ ਮਿਟੇ। ਮਹਾਰਾਜ ਕਹਿੰਦੇ ਸੁਪਨਾ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਮੈਨੂੰ ਤੂੰ ਸੁਪਨੇ ਦੇ ਵਿੱਚ ਜਿਹੜਾ ਮਿਲਿਆ, ਸੁਪਨਾ ਜਦੋਂ ਮੁੱਕਿਆ ਤੇ ਤੂੰ ਫਿਰ ਚਲਾ ਗਿਆ। ਇਹ ਵਿਛੋੜੇ ਦੇ ਦੁੱਖ ਵਿੱਚ ਮੈਂ ਸੱਚੇ ਪਾਤਸ਼ਾਹ ਕਹਿੰਦੇ ਹੰਝੂ ਜਿਹੜੇ ਆ ਨਾ ਭਰ ਭਰ ਕੇ ਰੋਈ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕੰਨ ਪਿਆਰੇ, ਭੇਜ ਨਾ ਸਕਾਂ ਕੋਈ। ਹੇ ਮੇਰੇ ਪਿਆਰੇ, ਮੈਂ ਨਿਮਾਣੀ ਤੇਰੇ ਪਾਸ ਅੱਪੜ ਨਹੀਂ ਸਕਦੀ ਤੇ ਮੈਂ ਗਰੀਬ ਕਿਸੇ ਨੂੰ ਤੇਰੇ ਪਾਸ ਘੱਲ ਨਹੀਂ ਸਕਦੀ ਜੋ ਮੇਰੀ ਹਾਲਤ ਤੈਨੂੰ ਜਿਹੜੀ ਹੈ ਨਾ ਦੱਸੇ। ਹੁਣ ਜਿਹੜੀ ਇਹ ਗੱਲ ਹੈ, ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਬੰਦਾ ਕਿੰਨੀ ਕੁ ਇਨਸਾਨ ਦੀ ਉਮਰ ਹੈ, ਕਿੰਨਾ ਕੁ ਕੁਛ ਕਰ ਲੈਣਾ ਇਹਨੇ ਇੱਥੇ। ਸਾਰੀ ਜ਼ਿੰਦਗੀ ਦੇ ਵਿੱਚ ਇਹ ਆਪਾਂ ਨੂੰ ਕੋਈ ਖੋਜ ਕਰਕੇ ਚੰਗਾ ਸਾਧੂ ਹੀ ਨਹੀਂ ਲੱਭ ਸਕਦਾ ਜਿਹੜਾ ਸਾਨੂੰ ਰੱਬ ਦੀ ਕੋਈ ਗੱਲ ਸੁਣਾਵੇ, ਜਿਹੜਾ ਸਾਨੂੰ ਰੱਬ ਦੇ ਨਾਲ, ਉਸ ਪਿਆਰੇ ਦੇ ਨਾਲ ਮੇਲ ਮਿਲਾਵੇ, ਉਹਦੇ ਨਾਲ ਜੋੜ ਦੇਵੇ। ਆਏ ਨਾ ਸਕਾਂ ਤੁਝ ਕੰਨ ਪਿਆਰੇ, ਭੇਜ ਨਾ ਸਕਾਂ ਕੋਏ। ਹੇ ਮੇਰੇ ਪਿਆਰੇ, ਇਸੇ ਕਰਕੇ ਤੇਰੇ ਉਹ ਸ਼ਬਦ ਤੇ ਤੱਕ ਉਹਨੂੰ ਬੁੱਝਣ ਦੇ ਵਿੱਚ ਨਾਕਾਮ ਰਹਿੰਦੇ ਹਾਂ ਅਸੀਂ, ਕਿਉਂਕਿ ਸਾਨੂੰ ਸਾਰੇ ਮਾਇਆ ਧਾਰੀ ਹੀ ਮਿਲਦੇ ਨੇ। ਸਾਨੂੰ ਕੋਈ ਪ੍ਰਮਾਤਮਾ ਦੇ ਨਾਲ ਜਿਹੜਾ ਹੈ ਘੋਲ ਮੇਲ ਵਾਲਾ, ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਬੰਦਾ ਉਹ ਮਿਲ ਹੀ ਨਹੀਂ ਰਿਹਾ। ਨਾ ਹੀ ਅਸੀਂ ਕਿਤੇ ਕੋਸ਼ਿਸ਼ ਕੀਤੀ ਹੈ ਉਹੋ ਜਿਹੇ ਸਾਧੂ ਕੋਲੇ ਜਾਣ ਦੀ, ਲੱਭਣ ਦੀ, ਬੁੱਝਣ ਦੀ। ਇਸ ਕਰਕੇ ਸਾਰੀ ਜ਼ਿੰਦਗੀ ਇਹ ਇਸ ਖੋਜ ਦੇ ਵਿੱਚ ਉਹਦੇ ਨਾਲ ਉਹਦੇ ਤੱਕ ਅੱਪੜ ਹੀ ਨਹੀਂ ਸਕੀ, ਉਹਦੇ ਤੱਕ ਆਪਣੀ ਗੱਲ ਪਹੁੰਚਾ ਹੀ ਨਹੀਂ ਸਕੀ, ਮਾਇਆ ਦੇ ਵਿੱਚ ਹੀ ਖੁੱਭੀ ਰਹੀ। ਮਹਾਰਾਜ ਕਹਿੰਦੇ ਆਓ ਸੁਭਾਗੀ ਨੀਂਦੜੀਏ ਮਤ ਸਹੁ ਦੇਖਾਂ ਸੋਏ। ਨੀਂਦ ਜਿਹੜੀ ਹੈ ਨਾ, ਉਹਦੇ ਅੱਗੇ ਹੀ ਤਰਲੇ ਕਰਦੀ ਹਾਂ ਕਿ ਹੇ ਭਾਗਾਂ ਵਾਲੀਏ ਸੋਹਣੀਏ ਨੀਂਦ, ਤੂੰ ਮੇਰੇ ਕੋਲੇ ਆ, ਸ਼ਾਇਦ ਤੇਰੇ ਨਾਲ ਹੀ ਮੈਂ ਆਪਣੇ ਪ੍ਰਮਾਤਮਾ ਦਾ ਦੀਦਾਰ ਕਰ ਸਕਾਂ, ਤੇਰੇ ਰਾਹੀਂ। ਕਹੋ ਨਾਨਕ ਕਿਆ ਦੀਜੈ। ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਕਿ ਕੋਈ ਵੀ ਗੁਰਮੁਖ ਗੁਰੂ ਦੀ ਗੱਲ ਕਰਨ ਵਾਲਾ ਮੈਨੂੰ ਤੇਰੀ ਕੋਈ ਗੱਲ ਸੁਣਾਵੇ ਨਾ, ਤਾਂ ਫਿਰ ਉਹਦੇ ਅੱਗੇ ਕਿਹੜੀ ਭੇਟਾ ਕਰਨੀ ਚਾਹੀਦੀ ਹੈ? ਜੇ ਕੋਈ ਵੀ ਬੰਦਾ ਪਹੁੰਚਿਆ ਹੋਇਆ, ਜਿਵੇਂ ਆਪਾਂ ਗੱਲਾਂ ਕੀਤੀਆਂ ਉੱਤੇ, ਕੋਈ ਸਾਧੂ ਪਹੁੰਚਿਆ ਹੋਇਆ, ਉਹ ਪ੍ਰਮਾਤਮਾ ਦੀ ਗੱਲ ਕੋਈ ਸੁਣਾਵੇ, ਪਹਿਲੀ ਤਾਂ ਗੱਲ ਉਹ ਗੱਲ ਸੁਣਨ ਨੂੰ ਆਪਾਂ ਜਿੰਨੇ ਮਾਇਆ ਵਾਲੇ ਬੰਦੇ ਆ, ਉਹਦੀ ਗੱਲ ਸੁਣਨ ਨੂੰ ਹੀ ਨਹੀਂ ਤਿਆਰ ਹੁੰਦੇ। ਤੇ ਜੇ ਕਦੇ ਕੋਈ ਕਰਮਾਂ ਵਾਲਾ ਕਿਸੇ ਤੇ ਕਿਰਪਾ ਹੋ ਜੇ ਗੁਰੂ ਦੀ, ਪ੍ਰਮਾਤਮਾ ਦੀ, ਇਸ ਪਾਸੇ ਚੱਲ ਪਏ, ਤਾਂ ਗੁਰੂ ਸਾਹਿਬ ਕਹਿੰਦੇ ਤੈਂ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ। ਜੇ ਕੋਈ ਸਾਹਿਬ ਦੀ, ਸੱਚੇ ਪਾਤਸ਼ਾਹ ਦੀ, ਗੁਰੂ ਦੇ ਨਾਲ ਜੋੜਨ ਵਾਲੀ ਗੱਲ ਕਰਦਾ ਹੈ, ਸਾਧੂ ਸੰਤ ਸ਼ਾਂਤ ਪੁਰਖ ਜਿਹੜਾ ਹੈ, ਤਾਂ ਫਿਰ ਗੁਰੂ ਸਾਹਿਬ ਕਹਿੰਦੇ ਨੇ, ਕਹਿੰਦੇ ਉਹਦੇ ਅੱਗੇ ਕਿਹੜੀ ਭੇਟਾ ਕਰਨੀ ਚਾਹੀਦੀ ਹੈ, ਉਹਨੂੰ ਕੀ ਦੇਣਾ ਚਾਹੀਦਾ? ਕਹਿੰਦੇ ਸੀਸ ਵੱਢੇ ਕਰ ਬੈਸਣ ਦੀਜੈ, ਵੈਣ ਸਿਰ ਸੇਵ ਕਰੀਜੈ। ਉਹਨੂੰ ਬਿਠਾਵੇ ਜਗ੍ਹਾ ਸਾਫ਼ ਕਰਕੇ, ਆਪਣਾ ਸਿਰ ਵੱਢ ਕੇ ਮਹਾਰਾਜ ਕਹਿੰਦੇ ਨਾ ਮੈਂ ਉਹਦੇ ਅੱਗੇ ਆਸਣ ਬਣਾ ਦਿਆਂ।
ਤਖਤ ਬਣਾ ਦਿਆਂ, ਭਾਵ ਆਪਣਾ ਆਪਾ ਭਾਵ ਨਾ ਦੂਰ ਕਰ ਦਿਆਂ, ਆਪਦੀ ਜਿਹੜੀ ਮੱਤ ਹੈ ਨਾ ਉਹਨੂੰ ਦੇ ਦੇਵੇ, ਉਹਦੀ ਗੱਲ ਨੂੰ ਸੁਣੇ। ਹੁਣ ਜੇ ਕੋਈ ਵੀ ਬੰਦਾ ਸਾਧੂ, ਕੋਈ ਸੰਤ ਕੋਈ ਵਿਚਾਰ ਕਰਦਾ ਹੈ ਤਾਂ ਅਸੀਂ ਸੁਣਨ ਦੀ ਬਜਾਏ ਨਾ ਪਹਿਲਾਂ ਉਹਨੂੰ ਟੋਕਣ ਲੱਗ ਜਾਂਦੇ, ਆਪਦੀਆਂ ਗੱਲਾਂ ਪਹਿਲਾਂ, ਆਪਦੀ ਮੱਤ ਵੀ ਪੂਰੀ ਕਾਇਮ ਰੱਖਦੇ ਹਾਂ। ਪਰ ਜੇ ਕਿਤੇ ਗੁਰੂ ਦਾ ਪਿਆਰਾ ਉਹ ਜਾਂ ਮਿਲ ਜੇ ਨਾ, ਉਹਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ। ਆਪਦੀ ਨਾ ਵਿੱਚ ਘੋੜਾ ਭਜਾਵੇ। ਮਹਾਰਾਜ ਇਸੇ ਕਰਕੇ ਕਹਿੰਦੇ ਸੀਸ ਵੱਡੇ ਕਰ ਬੈਸਣ ਦੀ, ਜਾਂ ਆਪਦੀ ਮੱਤ ਆ ਨਾ ਜਿਹੜੀ ਉੱਥੇ ਉਹਦੇ ਅੱਗੇ ਰੱਖ ਦੇਵੇ ਤੇ ਉਹਦੀਆਂ ਗੱਲਾਂ ਸੁਣੇ, ਉਹਦੀਆਂ ਗੱਲਾਂ ਸੁਣ ਕੇ ਆਪਣੇ ਆਪ ਨੂੰ ਗੁਰੂ ਨਾਲ ਜੋੜਨ ਦੀ ਕੋਸ਼ਿਸ਼ ਕਰੇ, ਆਪਾ ਭਾਵ ਹਉਮੈ ਹੰਕਾਰ ਨੂੰ ਦੂਰ ਕਰੇ ਤੇ ਉਹਦੀ ਹਜ਼ੂਰੀ ਦੇ ਵਿੱਚ, ਉਹਦੀ ਸੇਵਾ ਦੇ ਵਿੱਚ ਬਹਿ ਕੇ ਗੁਰੂ ਦੇ ਨਾਲ ਨੇੜਤਾ ਬਣਾਉਣ ਦੀ ਕੋਸ਼ਿਸ਼ ਕਰੇ। ਤੋ ਸੱਚੇ ਪਾਤਸ਼ਾਹ ਕਹਿੰਦੇ ਕਿਉ ਨਾ ਮਰੀਜੈ ਜੀਅੜਾ ਨਾ ਦੀਜੈ ਜਾ ਸਹੁ ਭਇਆ ਵਿਡਾਣਾ। ਜਦੋਂ ਸਾਡਾ ਪ੍ਰਮਾਤਮਾ, ਜਦੋਂ ਸਾਡਾ ਰੱਬ ਸਾਥੋਂ ਓਪਰਾ ਹੋ ਜੇ ਨਾ, ਤਾਂ ਫਿਰ ਅਸੀਂ ਆਪਾ ਭਾਵ ਕਿਉਂ ਨਾ ਮਾਰ ਦਈਏ। ਮਹਾਰਾਜ ਕਹਿੰਦੇ ਆਪਣੀ ਜਿੰਦ ਉਸ ਤੋਂ ਸਦਕੇ ਕਰ ਦਈਏ। ਕਿਉਂ ਨਾ ਮਰੀਜੈ ਜੀਅੜਾ ਨਾ ਦੀਜੈ ਜਾ ਸਹੁ ਭਇਆ ਵਿਡਾਣਾ। ਕਿਉਂ ਨਾ ਮਰੀਜੈ, ਆਪਾ ਭਾਵ ਜਿਹੜਾ ਨਾ ਕਿਉਂ ਨਾ ਮਾਰੀਏ। ਜਦੋਂ ਉਹੋ ਜਿਹਾ ਮਿਲ ਜਾਵੇ ਸਾਧੂ ਪੁਰਸ਼, ਕਿਉਂ ਜੀਅੜਾ ਨਾ ਦੀਜੈ, ਜਿੰਦ ਕਿਉਂ ਨਾ ਦੇ ਸਕਦੇ ਕਰੀਏ। ਵਿਡਾਣਾ ਕਹਿੰਦੇ ਓਪਰੇ ਨੂੰ, ਬੇਗਾਨੇ ਨੂੰ। ਜਾ ਸਹੁ ਭਇਆ ਵਿਡਾਣਾ। ਜੇ ਕੋਈ ਕਹੇ ਸਿਰ ਦੇਣ ਨੂੰ, ਤਾਂ ਜਿਹੜੀ ਉੱਤਮ ਜੀਵ ਇਸਤਰੀ ਹੈ ਨਾ, ਉੱਤਮ ਕੋਈ ਸਾਧੂ ਹੈ, ਉਹਦੇ ਉੱਤੋਂ ਆਪਣਾ ਆਪ ਵਾਰ ਦੇਣਾ ਚਾਹੀਦਾ, ਉਹਦੇ ਉੱਤੋਂ ਜਿਹੜਾ ਨਾ ਬਲਹਾਰ ਜਾਣਾ ਚਾਹੀਦਾ। ਮਹਾਰਾਜ ਕਹਿੰਦੇ ਕਿਉਂ ਨਾ ਮਰੀਜੈ ਜੀਅੜਾ ਨਾ ਦੀਜੈ ਜਾ ਸੋ ਭਇਆ ਵਿਡਾਣਾ। ਜਦੋਂ ਪ੍ਰਭੂ ਪਤੀ ਜਿਹੜਾ ਹੈ ਸਾਡੇ ਤੋਂ ਓਪਰਾ ਹੋ ਜੇ, ਉਹਨੂੰ ਮਨਾਉਣ ਵਾਸਤੇ ਆਪਣਾ ਭਾਵ ਦੂਰ ਕਰਕੇ ਆਪਣੇ ਆਪ ਨੂੰ ਮਾਰ ਦੇਣਾ ਚਾਹੀਦਾ ਹੈ। ਇੱਥੇ ਗੁਰੂ ਸਾਹਿਬ ਦੇ ਸ਼ਬਦ ਦੀ ਸਮਾਪਤੀ ਹੈ ਜੀ। ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਚੁੱਕਾਂ, ਤਰੁੱਟੀਆਂ ਰਹਿ ਜਾਂਦੀਆਂ। ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲਿਓ। ਗੁਰੂ ਸਾਹਿਬ ਕਿਰਪਾ ਕਰਨ, ਦਇਆ ਕਰਨ, ਸੋਝੀ ਦੇਣ ਆਪਾਂ ਨੂੰ ਸਾਰਿਆਂ ਨੂੰ ਆਪਣੇ ਸ਼ਬਦ ਨਾਲ ਜੋੜਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।